ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ। ਇਸ ਭਾਗ ਵਿੱਚ ਪੇਸ਼ ਹੈ ਉਹਨਾਂ ਵੱਲੋਂ ਲਿਖੇ ਗਏ ਪਾਠਕਾਂ ਪ੍ਰਤੀ ਕੁਝ ਸ਼ਬਦ। ਮੇਰੀ ਇਹ ਗਾਥਾ ਉਸ ਬਦਲੀ ਦੀ ਭਾਂਤੀ ਹੈ ਜਿਸ ਨੂੰ ਅਜੇ ਹਰਗਿਜ਼ ਨਹੀਂ ਸੀ ਵਰ੍ਹਨਾ ਚਾਹੀਦਾ, ਪਰ ਛੋਟੀਆਂ-ਛੋਟੀਆਂ ਬਦਲੀਆਂ ਹਵਾ ਦੇ ਤੇਜ਼ ਝੂਲਦੇ ਬੁੱਲਿਆਂ ਦੀ ਝਾਲ ਭਲਾ ਕਦੋਂ ਝੱਲਦੀਆਂ ਹਨ। ਮੇਰੇ ਹੱਥਾਂ ਵਿੱਚ ਕਲਮ ਆਉਣ ਤੋਂ ਪਹਿਲਾਂ ਮੈਂ ਕਦੇ ਸੁਪਨਾ ਮਾਤਰ ਵੀ ਨਹੀਂ ਸੀ ਸੋਚਿਆ ਕਿ ਮੈਂ ਕਲਮਕਾਰ ਬਣਨਾ ਹੈ। ਜਦ ਇਸ ਰਾਹ ਵੱਲ ਮੁੜ ਪਈ ਤਾਂ ਇਹ ਗੱਲ ਵੀ ਮੇਰੀ ਸੋਚ ਵਿੱਚ ਕਦੇ ਉੱਭਰ ਕੇ ਨਹੀਂ ਸੀ ਆਈ ਕਿ ਮੈਨੂੰ ਮੇਰੇ ਜੀਵਨ ਵਿੱਚ ਆਏ ਹਾਦਸੇ ਕਲਮਬੱਧ ਕਰਨ ਦੀ ਕੋਈ ਲੋੜ ਹੈ। ਹਾਦਸੇ ਭਲਾ ਕਿਸ ਦੇ ਨਾਲ ਨਹੀਂ ਵਾਪਰਦੇ, ਪਰ ਇਹ ਸਭ ਸਹਿਜ ਸੁਭਾਅ ਹੀ ਹੋ ਗਿਆ ਹੈ। ਪਰ ਹਾਂ, ਇਹਨਾਂ ਹਾਦਸਿਆਂ ਨੂੰ ਕਾਨੀਬੱਧ ਕਰਨ ਲਈ ਜਿਨ੍ਹਾਂ ਸਨੇਹੀਆਂ ਮਿੱਤਰਾਂ ਨੇ ਮੇਰਾ ਮਨੋਬਲ ਵਧਾਇਆ, ਉਹਨਾਂ ਵਿੱਚ ਪ੍ਰਮੁੱਖ ਨਾਉਂ ਹੈ ਅੰਮ੍ਰਿਤਾ ਪ੍ਰੀਤਮ, ਜਿਸ ਨੇ ਨਾ ਕੇਵਲ ਨਾਗਮਣੀ ਦੇ ਅਨੇਕਾਂ ਪਾਠਕਾਂ ਤੱਕ ਮੇਰੇ ਇਹਨਾਂ ਉਗੜੇ ਦੁਗੜੇ ਬੋਲਾਂ ਨੂੰ ਪਹੁੰਚਾਇਆ, ਸਗੋਂ ਸਮੇਂ-ਸਮੇਂ ਇਸ ਕਾਨੀ ਨੂੰ ਨਰੋਈ ਸੇਧ ਵੀ ਦਿੱਤੀ। ਇਸੇ ਤਰ੍ਹਾਂ ਡਾਕਟਰ ਵਣਜਾਰਾ ਬੇਦੀ, ਗੁਰਬਚਨ ਸਿੰਘ ਭੁੱਲਰ, ਡਾਕਟਰ ਅਜੀਤ ਸਿੰਘ, ਦਾਤਾ ਜੀ, ਪ੍ਰੋਫੈਸਰ ਅੰਮ੍ਰਿਤਮਾਨ ਸਿੰਘ ਤੇ ਹੋਰ ਬਹੁਤ ਸਾਰੇ ਵਿਦਵਾਨ ਸਨੇਹੀਆਂ ਨੇ ਇਸ ਰਚਨਾ ਲਈ ਮੈਨੂੰ ਚੰਗੇ ਸੁਝਾਅ ਦਿੱਤੇ। ਸਭ ਤੋਂ ਵੱਧ ਸਹਿਯੋਗ ਅਤੇ ਉਤਸ਼ਾਹ ਮੈਨੂੰ ਮੇਰੇ ਉਹਨਾਂ ਪਾਠਕਾਂ ਕੋਲੋਂ ਮਿਲਿਆ ਜਿਨ੍ਹਾਂ ਨੇ ਨਾਗਮਣੀ ਵਿੱਚ ਲਗਾਤਾਰ ਛਪਦੀ ਇਸ ਜੀਵਨ ਗਾਥਾ ਨੂੰ ਨਾ ਕੇਵਲ ਸੋਹਲ ਸੁਆਦ ਤੱਕ ਹੀ ਮਾਣਿਆ, ਸਗੋਂ ਬਹੁਤ ਵਾਰੀ ਆਪਣੀ ਦੂਰ ਦ੍ਰਿਸ਼ਟੀ ਨਾਲ ਇਸ ਰਚਨਾ ਦੀ ਆਲੋਚਨਾ ਵੀ ਰੱਜ ਕੇ ਕੀਤੀ। ਐਨਾ ਹੀ ਨਹੀਂ, ਇਹਨਾਂ ਪਾਠਕਾਂ ਦੀਆਂ ਅਣਗਿਣਤ ਚਿੱਠੀਆਂ ਨੇ ਸੁੱਤੇ ਸਿੱਧ ਮੇਰੀ ਕਲਮ ਨੂੰ ਇੱਕ ਨਵੀਂ ਲੀਹ ਵੱਲ ਵੀ ਮੋੜਿਆ। ਸੱਚ ਪੁੱਛੋ ਤਾਂ ਇਹ ਪਾਠਕ ਹੀ ਮੇਰਾ ਅਸਲੀ ਮਨੋਬਲ ਹਨ ਤੇ ਇਹ ਪਾਠਕ ਹੀ ਮੇਰੀ ਕਾਨੀ ਦਾ ਉਤਸ਼ਾਹ ਵੀ, ਜੋ ਮੇਰੀ ਕਲਮ ਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਹਨ ਤੇ ਅੱਗੋਂ ਲਿਖਦੇ ਰਹਿਣ ਲਈ ਕਦੇ-ਕਦੇ ਤਾਂ ਬੇਬਸ ਵੀ ਕਰ ਦਿੰਦੇ ਹਨ। ਸੋ ਮੈਂ ਆਪਣੇ ਇਹਨਾਂ ਸੁਹਿਰਦ ਪਾਠਕਾਂ ਦੀ ਤੇ ਆਪਣੇ ਵਿਦਵਾਨ ਮਿੱਤਰਾਂ ਸਨੇਹੀਆਂ ਦੀ ਸਦਾ ਰਿਣੀ ਰਹਾਂਗੀ, ਜਿਨ੍ਹਾਂ ਨੇ ਮੇਰੀ ਇਸ ਜੀਵਨ ਗਾਥਾ ਨੂੰ ਸਲਾਹਿਆ, ਸਵਾਰਿਆ ਤੇ ਇਸ ਨੂੰ ਕਿਤਾਬੀ ਰੂਪ ਦੇਣ ਲਈ ਮੈਨੂੰ ਵਾਰ-ਵਾਰ ਪ੍ਰੇਰਿਤ ਕੀਤਾ।
ਇਸ ਪ੍ਰੇਰਨਾ ਵਿੱਚ ਮੇਰੇ ਦੋ ਅਤੀ ਪਿਆਰੇ ਤੇ ਸੱਚੇ ਮਿੱਤਰ ਕੁਲਦੀਪ ਸਿੰਘ ਮੇਰਾ ਦਾਮਾਦ ਤੇ ਮੇਰੀ ਵੱਡੀ ਬੇਟੀ ਇੰਦਰਜੀਤ ਵੀ ਸ਼ਾਮਿਲ ਰਹੇ ਹਨ, ਜੋ ਨਾਗਮਣੀ ਵਿੱਚ ਛਪਦੀ ਇਸ ਰਚਨਾ ਨੂੰ ਬੜੀ ਬੇਸਬਰੀ ਨਾਲ ਪੜ੍ਹਦੇ ਰਹੇ ਤੇ ਮੈਂ ਉਹਨਾਂ ਦੇ ਮੁਖੜੇ ਉੱਤੇ ਆਉਂਦੇ ਪ੍ਰਭਾਵਾਂ ਨੂੰ ਸਮੁੱਚੇ ਪਰਿਵਾਰ ਦੇ ਚਿਹਰੇ ਨਾਲ ਮਿਲਾ ਕੇ ਦੇਖਦੀ ਰਹੀ। ਅੰਤ ਵਿੱਚ ਆਪਣੀ ਇਸ ਰਚਨਾ ਦੇ ਉਹਨਾਂ ਸਾਰੇ ਪਾਤਰਾਂ ਦੇ ਵੀ ਧੰਨਵਾਦੀ ਹਾਂ ਜੋ ਇਸ ਜੀਵਨ ਸਫ਼ਰ ਵਿੱਚ ਮੇਰੇ ਰਾਹ ਗੁਜ਼ਰ ਬਣੇ ਤੇ ਇਹਨਾਂ ਵਿੱਚੋਂ ਕਈ ਮੇਰੇ ਰਾਹਾਂ ਵਿੱਚ ਕੰਡੇ ਵਿਛਾਉਂਦੇ ਗਏ ਤੇ ਕੁਝ ਮੇਰੇ ਰਾਹਾਂ ਵਿੱਚ ਵਿਛੇ ਇਹਨਾਂ ਤਿੱਖੇ ਸੂਲ ਕੰਡਿਆਂ ਨੂੰ ਆਪਣੇ ਪੋਟਿਆਂ ਨਾਲ ਚੁਗਦੇ ਵੀ ਰਹੇ ਤੇ ਇਉਂ ਉਹ ਮੈਨੂੰ ਰੋਸ਼ਨੀ ਦੀ ਕਿਰਨ ਵੱਲ ਸੰਕੇਤ ਕਰਦੇ ਮੈਨੂੰ ਹਨੇਰਿਆਂ ਤੋਂ ਬਾਖਬਰ ਕਰਦੇ ਗਏ। ਸੱਚ ਜਾਣਿਓ, ਇਹ ਹਨੇਰੇ ਬੰਦੇ ਨੂੰ ਦਿਸ਼ਾਹੀਣ ਨਹੀਂ ਕਰਦੇ, ਸਗੋਂ ਰੋਸ਼ਨੀ ਦੀ ਮਹੱਤਤਾ ਸਮਝਾਉਂਦੇ ਹਨ। ਇਹੀ ਸੂਝ ਮੈਂ ਆਪਣੇ ਜੀਵਨ ਸਫ਼ਰ ਦੀਆਂ ਇਹਨਾਂ ਪਗਡੰਡੀਆਂ ਵਿੱਚੋਂ ਵਿਚਰਦਿਆਂ ਮਹਿਸੂਸ ਕੀਤੀ ਹੈ। ਜੋ ਜੀਵਨ ਮੈਂ ਚਾਹਿਆ ਉਹ ਜੀਵਿਆ ਨਹੀਂ ਕਦੇ, ਜੋ ਜੀਵਨ ਮੈਂ ਜੀਵਿਆ ਉਹ ਚਾਹਿਆ ਨਹੀਂ ਕਦੇ। ਫੇਰ ਕਿਸ ਦੇ ਇਸ਼ਾਰੇ ਤੇ ਚੱਲਦੀ ਰਹੀ ਮੈਂ ਉਮਰ ਭਰ, ਮੰਜ਼ਿਲ ਆਪਣੀ ਤੋਂ ਸਦਾ ਬੇਖਬਰ ਹੋ ਕੇ। ਲੇਖਕਾ ਬਚਿੰਤ ਕੌਰ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।